ਜਿਵੇਂ ਸਰਕਾਰ ਧੱਕਾ ਕਰ ਰਹੀ, ਡੱਲੇਵਾਲ ਸਾਹਿਬ ਨਾਲ ਹੋਇਆ ਵੀ ਗ੍ਰਿਫਤਾਰ ਕੀਤਾ, ਜੇ ਕਿਸਾਨਾਂ ਨਾਲ ਇਸ ਤਰ੍ਹਾਂ ਹੋਇਆ ਤਾਂ ਕੀ ਰਣਨੀਤੀ ਅਪਣਾਓਗੇ ਤੁਸੀਂ ਅੱਗੇ?
ਵੇਖੋ ਜੀ, ਫਿਰ ਜੇਲ੍ਹਾਂ ਵੱਲ ਦਾ ਰੁਖ ਕੀਤਾ ਜਾਊ, ਜੇਲ੍ਹਾਂ ਭਰੀਆਂ ਜਾਣਗੀਆਂ। ਸਰਕਾਰ ਦੀ ਇਹ ਕੋਝੀ ਹਰਕਤ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਫਿਰ ਕਿਸਾਨ ਧਰਨਿਆਂ ਤੇ ਨਹੀਂ ਬਹਿਣਗੇ ਕਿ ਕਿਸੇ ਵੱਡੇ ਐਕਸ਼ਨ ਲਈ ਮਜਬੂਰ ਹੋਣਗੇ, ਜਾਂ ਜੇਲ੍ਹ ਭਰੋ ਅੰਦੋਲਨ ਚੱਲੂਗਾ ਜਾਂ ਫਿਰ ਬਿਲਕੁਲ ਹੀ ਜਿਹੜੇ ਇਹ ਸਟੇਟ ਵਾਈਜ਼ ਬੰਦ ਕੀਤੇ ਜਾਣਗੇ। ਇਹ ਗੱਲ ਜਿਹੜੀ ਚੰਗਿਆੜੀ ਸਰਕਾਰ ਨੇ ਗਲਤ ਤੌਰ ਤੇ ਭੜਕਾਈ ਹੈ, ਜੇ ਆਪਾਂ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਦੇ ਹਾਂ ਤੇ ਵੀ ਇਹ ਖੁਸ਼ ਨਹੀਂ, ਤਾਂ ਫਿਰ ਇਹ ਸਾਨੂੰ ਦੂਜੇ ਪਾਸੇ ਨੂੰ ਤੋਰਦੇ ਆ। ਚਲੋ ਸਰਕਾਰ ਮੂਹਰੇ ਲੱਗੂ, ਅਸੀਂ ਪਿੱਛੇ ਚੱਲਾਂਗੇ, ਪਰ ਮੰਗਾਂ ਅਸੀਂ ਆਪਦੀਆਂ ਲੈ ਕੇ ਪੂਰੀਆਂ ਕਰਕੇ ਹਟਾਂਗੇ।
ਤੇ ਸੰਗਤਾਂ ਪਿੰਡ ਧੂੜਕੋਟ ਰਣਸੀਂਹ ਤੋਂ ਕਿਸਾਨ ਵੀਰ ਤੇ ਹੋਰ ਪਤਵੰਤੇ ਸੱਜਣ ਜਾ ਰਹੇ ਨੇ ਉੱਥੇ ਧਰਨਾ ਪ੍ਰਦਰਸ਼ਨ ਕਰਨ ਲਈ, ਤੇ ਆਪਾਂ ਪ੍ਰੋਪਰ ਗੱਲਬਾਤ ਕਰਾਂਗੇ ਵੀ ਕੀ ਰਣਨੀਤੀ ਲੈ ਕੇ ਚੱਲ ਰਹੇ ਆ ਤੇ ਕੀ ਕੀ ਇਹਨਾਂ ਦੇ ਅੱਗੇ ਪਲੈਨਿੰਗ ਹੈ, ਤੇ ਗੱਲਬਾਤ ਕਰਦੇ ਆਪਾਂ ਪ੍ਰਧਾਨ ਸਾਹਿਬ ਨਾਲ। ਪ੍ਰਧਾਨ ਸਾਹਿਬ, ਜਿਵੇਂ ਕਿ ਤੁਸੀਂ ਅੱਜ ਪਿੰਡ ਧੂੜਕੋਟ ਰਣਸੀਂਹ ਤੋਂ ਰਵਾਨਾ ਹੋ ਰਹੇ ਹੋ ਤੇ ਤੁਹਾਡੀ ਰਣਨੀਤੀ ਕੀ ਅੱਗੇ, ਕੀ ਪਲਾਨ ਆ ਤੁਹਾਡਾ?
ਪਹਿਲੀ ਗੱਲ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਕਿਸਾਨੀ ਮੰਗਾਂ ਦੀ ਖਾਤਰ ਭਾਵੇਂ ਤੁਸੀਂ ਕਿਸੇ ਵੀ ਯੂਨੀਅਨ ਦੇ ਨਾਲ ਸੰਬੰਧਿਤ ਹੈ, ਸਾਨੂੰ ਬਾਰਡਰਾਂ ਤੇ ਪਹੁੰਚਣਾ ਚਾਹੀਦਾ। ਉਸੇ ਕੜੀ ਦੇ ਅਧੀਨ ਅੱਜ ਸ਼ੇਰੇ ਪੰਜਾਬ ਯੂਨੀਅਨ ਸਰਦਾਰ ਆਤਮਾ ਸਿੰਘ ਜ਼ਿਲ੍ਹਾ ਪ੍ਰਧਾਨ ਧੂੜਕੋਟ ਦੀ ਅਗਵਾਈ ਹੇਠ ਤੇ ਕਰਨੈਲ ਸਿੰਘ ਇੱਥੋਂ ਦੇ ਇਕਾਈ ਪ੍ਰਧਾਨ ਹੈ, ਉਹਨਾਂ ਵੱਲੋਂ ਇੱਕ ਬਹੁਤ ਵੱਡਾ ਜੱਥਾ ਭੇਜਿਆ ਜਾ ਰਿਹਾ ਹੈ। ਇੱਥੇ ਮੈਂ ਇਹ ਵੀ ਦੱਸਦਾ ਕਿ ਰਾਤ 2:37 ਤੇ ਡੱਲੇਵਾਲ ਸਾਹਿਬ ਨੂੰ ਚੱਕ ਲਿਆ। ਲੱਗਦਾ ਵੀ ਹੁਣ ਗੱਲ ਕਿਸੇ ਪਾਸੇ ਨੂੰ ਤੁਰੂਗੀ, ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਉਹ ਕਿਸੇ ਤਣ ਪੱਤਣ ਲੱਗਣਗੀਆਂ। ਹੁਣ ਬੀਜ ਬਿਜਾਈ ਵੀ ਹੋਈ ਹੈ ਤੇ ਤਕਰੀਬਨ ਬੀਜ ਬਿਜਾਈ ਦਾ ਕੰਮ ਨਿਬੜ ਗਿਆ, ਝੋਨੇ ਵੀ ਸਾਂਭੇ ਜਾ ਚੁੱਕੇ ਆ। ਮੈਂ ਦੁਬਾਰੇ ਫਿਰ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਰਡਰਾਂ ਵੱਲ ਕੂਚ ਕਰੀਏ। ਜਿਹੜੇ ਖਨੌਰੀ border ਤੇ ਜਾ ਸਕਦੇ ਆ ਖਨੌਰੀ ਤੇ ਪਹੁੰਚਣ, ਜਿਹੜੇ ਸ਼ੰਭੂ ਤੇ ਜਾ ਸਕਦੇ ਉਹ ਸ਼ੰਭੂ ਤੇ ਪਹੁੰਚਣ। ਹੁਣ ਘਰਾਂ 'ਚ ਬਹਿਣ ਦਾ ਟਾਈਮ ਨਹੀਂ, ਆਖਰੀ ਹਮਲਾ ਇਹ। ਜੇ ਆਖਰੀ ਹਮਲਾ ਵੱਜ ਗਿਆ ਤਾਂ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੋਊਗੀ। ਜੇ ਅਸੀਂ ਅਜੇ ਵੀ ਘਰਾਂ ਦੇ ਵਿੱਚ ਵੜੇ ਰਹੇ, ਚੱਲ ਯਾਰ ਫਲਾਨਾ ਜਾਊ, ਧਮਕਾ ਜਾਊ, ਮੈਂ ਕੀ ਕਰਨਾ ਉੱਥੇ, ਇੱਥੇ ਸੱਥਾਂ 'ਚ ਸਾਰੀ ਦਿਹਾੜੀ ਅਸੀਂ ਤਾਸ਼ ਖੇਡੀ ਜਾਂਦੇ ਹਾਂ ਜਾਂ ਹੋਰ ਆ ਫਲਾਨਾ ਲੰਘ ਗਿਆ, ਧਮਕਾ ਲੰਘ ਗਿਆ, ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹਾਂ। ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਸਾਨੂੰ ਜ਼ਰੂਰ ਹੀ ਬਾਰਡਰਾਂ 'ਤੇ ਪਹੁੰਚਣਾ ਚਾਹੀਦਾ ਤਾਂ ਜੋ ਆਪਣੇ ਹੱਕ ਲੈ ਸਕੀਏ।
ਪ੍ਰਧਾਨ ਸਾਹਿਬ, ਜਿਹੜੀ ਘਟਨਾ ਹੋਈ ਹੈ ਰਾਤ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਇਹ ਘਟਨਾ ਨੂੰ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਹੈ?
ਦੇਖੋ ਜੀ, ਸਰਕਾਰ ਦੀ ਨੀਤੀ ਹੁੰਦੀ ਹੈ ਵੀ ਜਿਹੜਾ ਮੋਰਚਿਆਂ ਨੂੰ ਫੇਲ ਕੀਤਾ ਜਾਵੇ।
ਜੀ।
ਉਹ ਮੋਰਚਿਆਂ ਨੂੰ ਫੇਲ ਕਰਨ ਦੀ ਖਾਤਰ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਆ। ਪਹਿਲੀ ਗੱਲ ਤਾਂ ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਹੈ। ਬੀਜੇਪੀ ਸਰਕਾਰ ਕਿਸਾਨਾਂ ਦੀ ਤੇ ਖਾਸ ਕਰਕੇ ਪੰਜਾਬ ਵਿਰੋਧੀ ਇੱਕ ਨੰਬਰ ਤੇ ਹੈ ਕਿਸਾਨ, ਉਹ ਭਾਵੇਂ ਯੂਪੀ ਦਾ ਹੋਵੇ, ਬਿਹਾਰ ਦਾ ਹੋਵੇ, ਆਂਧਰਾ ਪ੍ਰਦੇਸ਼ ਦਾ ਹੋਵੇ, ਮੱਧ ਪ੍ਰਦੇਸ਼ ਦਾ ਹੋਵੇ, ਹਰਿਆਣੇ ਦਾ ਹੋਵੇ, ਇਹ ਸਾਰੇ ਕਿਸਾਨਾਂ ਦਾ ਹੀ ਵਿਰੋਧ ਕਰਦੀ ਹੈ। ਨੰਬਰ 2 ਤੇ ਇਹ ਜਿਹੇ ਹੱਥ ਕੰਡਿਆਂ ਦੇ ਨਾਲ ਚਲੋ ਜੇ ਇੱਕ ਡੱਲੇਵਾਲ ਨੂੰ ਉਹ ਲੈ ਗਏ ਪੁਲਿਸ ਵਾਲੇ ਤੇ ਹੋਰ ਡੱਲੇਵਾਲ ਬਥੇਰੇ ਹੈ, ਤੇ ਇਹ ਧਰਨਾ ਦਾ ਜਿਹੜਾ ਪ੍ਰੋਗਰਾਮ ਹੈ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਤੇ ਚੱਲੂਗਾ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀਆਂ ਆਸਾਂ ਨੂੰ ਬੂਰ ਪਊਗਾ, ਅਸੀਂ ਜਿੱਤ ਕੇ ਮੁੜਾਂਗੇ।
ਜੀ, ਜਿਵੇਂ ਕਿ ਤੁਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹੋ, ਰਾਸ਼ਨ ਪਾਣੀ ਤੁਹਾਡੇ ਕੋਲ ਹੈਗਾ ਪ੍ਰੋਪਰ ਤਿਆਰੀ ਚੋਂ?
ਬਿਲਕੁਲ ਜੀ, ਨਾਲ ਵੀ ਲੈ ਕੇ ਚੱਲੇ ਆ, ਉੱਥੇ ਵੀ ਲੰਗਰ ਬਹੁਤ ਲੱਗਦੇ ਆ ਜੇ ਮੈਂ ਇੱਕ ਗੱਲ ਇਜਾਜ਼ਤ ਹੋਵੇ ਤਾਂ ਥੋੜੀ ਕਰ ਲਾਂ।
ਜੀ। ਜੀ।
ਇੱਕ ਉੱਥੇ ਘਰ ਆ, ਉਹਨਾਂ ਕੋਲੇ ਅਰਜਨ ਟਰੈਕਟਰ ਆ, ਉਹ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਨਾਲ ਹੀ ਪਿੰਡ ਆ ਉਹ ਸ਼ੇਰਗੜ੍ਹ। ਉਹ ਪਰਿਵਾਰ ਨੇ ਤੜਕਿਓਂ ਉੱਠ ਕੇ ਮਿੱਸੇ ਪਰੌਠੇ ਲਾ ਕੇ ਚਾਹ ਦੇ ਨਾਲ ਉਹ ਪਹਿਲੇ ਦਿਨ ਤੋਂ ਹੀ 13-14 ਫਰਵਰੀ ਤੋਂ ਹੀ ਲਿਆ ਰਿਹਾ ਉੱਥੇ। ਜੇ ਇੱਕ ਪਰਿਵਾਰ ਐਡੀ ਵੱਡੀ ਸੇਵਾ ਕਰਦਾ ਤਾਂ ਪਿੰਡਾਂ ਨੂੰ ਤਾਂ ਕੋਈ ਬੜੀ ਵੱਡੀ ਗੱਲ ਨਹੀਂ। ਨਾਲ ਗੁਰਦੁਆਰਾ ਸ਼ੇਰਗੜ੍ਹ ਸਾਹਿਬ, ਉੱਥੋਂ ਲੰਗਰ ਪਾਣੀ ਬਹੁਤ ਪਹੁੰਚਦਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਬਹੁਤ ਲੰਗਰ ਲਾਏ ਗਏ, ਲੰਗਰ ਪਾਣੀ ਦੀ ਕੋਈ ਘਾਟ ਨਹੀਂ ਹੋਣ ਲੱਗੀ।
ਸੋ ਜਿਵੇਂ ਤੁਸੀਂ ਸੁਣਿਆ, ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਰਕਾਰ ਗਲਤ ਨੀਤੀਆਂ ਅਪਣਾ ਰਹੀ ਹੈ ਤੇ ਉਹਦੇ ਲਈ ਇਹਨਾਂ ਵੱਲੋਂ ਜਿਹੜੇ ਕਿਸਾਨ ਪ੍ਰੋਪਰ ਤੌਰ ਤੇ ਪੂਰੀ ਤਿਆਰੀ ਵਿੱਚ ਚੱਲੇ ਨੇ, ਕੋਈ ਵੀ ਜਿੱਦਾਂ ਦੀ ਕੋਈ ਦਿੱਕਤ ਆਊਗੀ ਸਾਹਮਣਾ ਕਰਨਗੇ। ਦੂਜੀ ਗੱਲ, ਜਿਹੜੇ ਘਰਾਂ 'ਚ ਬੈਠੇ ਆ ਕਿਸਾਨ ਵੀਰ ਜਾਂ ਹੋਰ ਲੋਕ, ਕਿਉਂਕਿ ਸਾਰਿਆਂ ਤੇ ਦਿੱਕਤ ਹੋਣੀ, ਅੱਜ ਇਹਨਾਂ ਨੂੰ ਦਬਾਇਆ ਜਾ ਰਿਹਾ, ਕੱਲ ਨੂੰ ਆਪਣੀ ਵਾਰੀ ਵੀ ਆਉਣੀ ਆ। ਸਾਰਿਆਂ ਨੂੰ ਬੇਨਤੀ ਆ ਘਰਾਂ 'ਚੋਂ ਨਿਕਲੋ ਤੇ ਸਾਥ ਦਿਓ ਤੇ ਸਾਰੇ border ਵੱਲ ਰੁਖ ਕਰੋ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਆਤਮਾ ਸਿੰਘ ਦੀ ਅਗਵਾਈ ਵਿੱਚ ਧੂੜਕੋਟ ਤੋਂ ਸੰਗਤ ਰਵਾਨਾ ਹੋਣ ਲੱਗੀ ਹੈ। ਪੂਰੀ ਪੂਰੀ ਤਿਆਰੀ ਵਿੱਚ ਨੇ, ਰਾਸ਼ਨ ਵਗੈਰਾ ਪ੍ਰੋਪਰ ਪੂਰਾ ਫੁੱਲ ਆ, ਪੂਰੀ ਤਿਆਰੀ ਤੇ ਜਿੰਨਾ ਅਣਮਿੱਥੇ ਸਮੇਂ ਲਈ ਇਹ ਧਰਨਾ ਲਗਾਇਆ ਜਾ ਰਿਹਾ। ਜਿੰਨਾ ਟਾਈਮ ਸਰਕਾਰ ਮੰਗਾਂ ਪੂਰੀ ਨਹੀਂ ਕਰਦੀ, ਓਨਾ ਟਾਈਮ ਇਹਨਾਂ ਦੁਆਰਾ ਦੱਸਿਆ ਕਿ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ ਤੇ ਪੂਰੀ ਪੂਰੀ ਤਿਆਰੀ ਵਿੱਚ ਨੇ। ਸੋ ਟਰੈਕਟਰਾਂ ਔਰ ਗੱਡੀਆਂ ਤੇ ਰਵਾਨਾ ਹੋ ਰਹੇ ਨੇ ਪਿੰਡ ਧੂੜਕੋਟ ਰਣਸੀਂਹ ਤੋਂ ਸੰਗਤ।